ਕਿ ਜਿੰਨਾ ਚਿਰ ਆਦਮੀ ਦੇ ਵਿੱਚੋਂ ਹਉਮੈ ਨਹੀਂ ਜਾਂਦੀ, ਉਹ ਆਦਮੀ ਸਤਿਗੁਰੂ ਦਾ ਹੁਕਮ ਨਹੀਂ ਮੰਨ ਸਕਦਾ। ਅੱਜ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦੇ ਪਵਿੱਤਰ ਉਪਦੇਸ਼ ਤੁਸੀਂ ਸੁਣਿਆ ਸੀ ਭਈ ਹੁਕਮ ਮੰਨਿਆ ਤੇ ਉਹਦੇ ਤੇ ਕਿੰਤੂ ਨਾ ਕੀਤਾ, ਪਰ ਦਿਲ ਵਿੱਚ ਇਹ ਗੱਲ ਆ ਗਈ ਵੀ ਇਹ ਗੱਲ ਠੀਕ ਨਹੀਂ, ਉਹ ਫਿਰ ਹੁਕਮ ਮੰਨਿਆ ਨਹੀਂ ਗਿਆ। ਆਸਾ ਦੀ ਵਾਰ 'ਚ ਰੋਜ਼ ਤੁਸੀਂ ਸੁਣਦੇ ਹੋ ਕਿ ਸੀਸ ਨਿਵਾਉਣਾ ਬਹੁਤ ਚੰਗੀ ਗੱਲ ਹੈ, ਪਰ ਜੇ ਅੰਦਰੋਂ ਨਹੀਂ ਨਿਵਾਉਂਦਾ ਤੇ ਫਿਰ ਸੀਸਿ ਨਿਵਾਇਐ ਕਿਆ ਥੀਐ ਜਾ ਰਿਦੈ ਕੁਸੁਧੇ ਜਾਹਿ। ਇਸ ਗੱਲ ਵਾਸਤੇ ਉਹਨਾਂ ਸਾਧੂਆਂ ਦੀ ਸੰਗਤ ਕੀਤੀ ਜਾਵੇ, ਉਹ ਪੁਸਤਕਾਂ ਪੜ੍ਹੀਆਂ ਜਾਣ ਜਿਨ੍ਹਾਂ ਵਿੱਚ ਇਹ ਗੱਲਾਂ ਲਿਖੀਆਂ ਹੋਣ।